ਜਸ਼ਨ ਯਾਰ, ਮੈਂ ਵਾਲਾਂ ਦਾ ਕੀ ਕਰਾਂ ਯਾਰ? ਉਹ ਬਾਈ ਦੇ ਦੇਖ ਕਿੰਨੇ ਸੋਹਣੇ ਵਾਲ ਨੇ, ਮੇਰੇ ਤਾਂ ਵਾਲ ਦੇਖ ਇਧਰੋਂ ਵੀ ਝੜੀ ਜਾਂਦੇ ਨੇ, ਇਧਰੋਂ ਵੀ ਝੜੀ ਜਾਂਦੇ ਨੇ, ਆ ਪਿੱਛੋਂ ਵੀ ਝੜ ਗਏ ਯਾਰ, ਟੋਪੀ ਲੈ ਕੇ ਰੱਖਣੀ ਪੈਂਦੀ ਹੈਗੀ। ਮੈਨੂੰ ਵੀ ਦੱਸ ਦੇ ਕੋਈ ਹੀਲਾ, ਉਹਦੇ ਵਰਗੇ ਵਾਲ ਹੋ ਜਾਣ ਲੰਬੇ ਲੰਬੇ ਜੇ।
ਹਾਂ ਹੁਸਨ ਯਾਰ, ਉਹ ਮੁੰਡੇ ਨੂੰ ਮੈਂ ਜਾਣਦਾਗਾ, ਇੱਕ ਤੇਲ ਯੂਜ਼ ਕਰਦਾਗਾ, ਮੈਨੂੰ ਪਤਾ ਉਹ ਕਿੱਥੋਂ ਮਿਲਦਾ, ਤੈਨੂੰ ਲਿਆ ਦੂੰਗਾ ਮੈਂ ਕੱਲ ਨੂੰ।
ਯਾਰ ਜੇ ਜਸ਼ਨ ਆਹੀ ਗੱਲ ਆ ਨਾ, ਮੈਨੂੰ ਲਿਆ ਕੇ ਦੇਈਂ ਤੇਲ, ਮੇਰੇ ਵੀ ਵਾਲ ਸੈੱਟ ਜੇ ਹੋ ਜਾਣਗੇ ਨਾ, ਲੰਬੇ ਲੰਬੇ ਹੋ ਜਾਣਗੇ।
ਆ ਚੱਕ ਹੁਸਨ, ਉਹ ਤੇਲ ਜਿਹੜਾ ਮੈਂ ਤੈਨੂੰ ਉਦਣੇ ਕਹਿੰਦਾ ਸੀਗਾ, ਇਹਨੂੰ ਹੁਣ ਦੋ ਟਾਈਮ ਲਾ ਲਿਆ ਕਰ, ਦੇਖੀਂ ਜਾਂਚ ਤੇਰੇ ਵਾਲ ਕਿੱਡੇ ਕਿੱਡੇ ਹੋ ਜਾਣਗੇ, ਨਾਲੇ ਇੰਨੇ ਸੋਹਣੇ ਹੋ ਜਾਣਗੇ, ਗਿੱਟਿਆਂ ਤੱਕ ਆਉਣਗੇ ਵਾਲ ਤੇਰੇ। ਠੀਕ ਆ?
ਠੀਕ ਆ।
ਹੁਸਨ, ਓਏ ਹੁਸਨ, ਉਹ ਮੈਨੂੰ ਲੱਗਦਾ ਯਾਰ ਮੈਂ ਤੈਨੂੰ ਗਲਤ ਤੇਲ ਦੇ ਗਿਆ ਓਏ, ਉਹ ਤਾਂ ਡੇਟ ਲੰਘੀ ਹੋਈ ਸੀ ਯਾਰ।
दिमाग खराब हो जाएगा, मैं माँ अम्मा बहन पे आ जाऊंगा।